ਦੋਸਤੋ, ਆ ਗਏ ਆਪਾਂ ਪੈਟਰੋਲ ਪੰਪ ਤੇ, ਕਰਵਾਉਂਦੇ ਆ ਸਕੂਟਰੀ ਦੀ ਹਵਾ ਟਾਈਟ ਜਿਹੜੀ ਢਿੱਲੀ ਹੋਈ ਹੋਈ ਸੀ, ਨਾਲੇ ਇਹ 'ਚ ਫੂਕ ਪਾ ਕੇ ਹੋ ਜੂਗੀ ਟਾਈਟ ਇਹਦੀ ਹਵਾ। ਲਓ ਜੀ ਮਿੱਤਰੋ, ਕਰਤੀ ਹਵਾ ਟਾਈਟ, ਪਾਤੀ। ਲਓ ਜੀ ਮਿੱਤਰੋ, ਮਿਲਦੇ ਆ ਫਿਰ ਥੋੜੀ ਦੇਰ 'ਚ, ਠੀਕ ਹੈ ਦੋਸਤੋ। ਚੱਲੀਏ ਜੀ ਆਪਾਂ ਘਰ ਨੂੰ, ਬੱਚੇ ਨੂੰ ਟਿਊਸ਼ਨ ਛੱਡਿਆ ਏ, ਹੁਣ ਚੱਲਦੇ ਆ ਹਸਪੀਟਲ, ਠੀਕ ਹੈ ਦੋਸਤੋ। ਹੈਲੋ ਦੋਸਤੋ, ਲੋ ਜੀ ਗੁੱਡ ਮਾਰਨਿੰਗ, ਸਵੇਰ ਹੋ ਗਈ। ranapunjabivlog ਤੁਹਾਡਾ ਸਵਾਗਤ ਹੈ। ਲੋ ਜੀ, ਸਾਰੇ ਬੱਚੇ ਉੱਠ ਗਏ ਨੇ, ਮੈਂ ਵੀ ਅੱਜ ਬਹੁਤ ਜਲਦੀ ਉੱਠਿਆ ਦੋਸਤੋ। ਦੇਖੋ ਜੀ, ਅੱਠ ਵੱਜ ਗਏ ਨੇ, ਆਪਾਂ ਵੀ ਉੱਠ ਗਏ, ਅੱਜ ਬਹੁਤ ਜਲਦੀ ਉੱਠੇ ਹਾਂ। ਤੇ ਬੱਚਿਆਂ ਨੇ ਰੋਟੀ ਪਾਣੀ ਵੀ ਖਾ ਲਈ, ਉਹ ਤਿਆਰ ਵੀ ਹੋ ਗਏ ਹੈ। ਤੇ ਲਓ ਜੀ, बात कर रहे हैं काकू के साथ सारे जने। लो जी, लगे हुए हैं सभी जने, और रविता रानी भी अभी थोड़ा सेट है, और नैन्सी भी तैयार हो गई है, ਸਾਰੇ ਬੱਚੇ ਤਿਆਰ ਹੋ ਗਏ ਦੋਸਤੋ। ਲਓ ਜੀ ਮਿੱਤਰੋ, ਮਾਧਵ ਵੀ ਤਿਆਰ ਹੋ ਗਿਆ। ਲਓ ਜੀ, ਸਾਰੇ ਆ ਗਏ ਨੇ। ਤੇ ਹੁਣ ਆਪਾਂ ਨਾ ਉਹ ਲਓ ਜੀ ਥੋੜਾ ਜਿਹਾ ਘੱਟ ਕਰ ਦਾਂਗੇ ਆਪਾਂ, ਸਾਰੇ ਬੰਦੇ ਬੋਲਣੇ ਲੱਗੇ ਹੈ, ਠੀਕ ਹੈ ਦੋਸਤੋ। ਤੇ ਆਪਾਂ ਹੁਣ ਨਹਾ ਧੋ ਕੇ ਤੁਹਾਨੂੰ ਮਿਲਦੇ ਹਾਂ ਦੋਸਤੋ। ਤੇ ਠੀਕ ਹੈ ਜੀ, ਆਪਾਂ ਨਹਾ ਧੋ ਕੇ ਮਿਲਦੇ ਹਾਂ। ਲਓ ਜੀ ਦੋਸਤੋ, ਆਪਣੇ ਖੁਸ਼ੀਆਂ ਦੇ ਚਾਰ ਚੰਦ ਹੋਰ ਲੱਗ ਗਏ ਨੇ, ਜੋ ਕਿ ਹੁਣ ਬੰਦ ਦਰਬਾਰ ਹੈਂ ਬੰਦਰਬਾਰ ਲੱਗ ਰਿਹਾ। ਦੇਖੋ ਜੀ, ਇਹਦੇ ਵਿੱਚ ਛੁੰਛਣਾ ਹੈ, ਗੁੱਡੀਆਂ, ਆਹ ਖਿਡੌਣੇ, ਗੁੱਡੇ, ਤੋਤੇ, ਸਾਰਾ ਕੁਝ ਲੱਗ ਰਿਹਾ ਦੋਸਤੋ। ਜਦ ਲੱਗ ਜੂਗਾ ਤੁਹਾਨੂੰ, ਜਾਂ ਤੁਹਾਨੂੰ ਦਿਖਾਵਾਂਗੇ ਕਿ ਜੋ। ਲਓ ਜੀ, ਜਦ ਲੱਗ ਜੂਗਾ ਨਾ, ਮੈਂ ਤੁਹਾਨੂੰ ਪ੍ਰੋਪਰ ਦਿਖਾਊਂਗਾ, ਠੀਕ ਹੈ ਦੋਸਤੋ। ਹਜੇ ਲਾ ਰਹੇ ਹਾਂ ਆਪਾਂ, ਤੇ ਸਾਡੇ ਵੱਡੇ ਭਾਈ ਮੇਰੇ ਆਪਣੇ ਉਹ ਲਾ ਰਹੇ ਨੇ। ਮੈਂ ਤੁਹਾਨੂੰ ਜਦ ਲੱਗ ਜੂਗਾ ਪ੍ਰੋਪਰ ਦਿਖਾਊਂਗਾ, ਠੀਕ ਆ ਦੋਸਤੋ। ਠੀਕ ਆ ਜੀ, ਓਕੇ ਜੀ ਮਿੱਤਰੋ। ਲਓ ਜੀ ਦੋਸਤੋ, ਸਾਡੇ ਬੰਨੇ ਗਿਆ, ਦੇਖੋ ਜੀ, ਐਨ ਸੋਹਣਾ ਲੱਗ ਰਿਹਾ ਦੋਸਤੋ। ਤੇ ਚਲੋ ਜੀ, ਹੁਣ ਆਪਾਂ ਉਹ ਤਿਆਰੀ ਕਰੀਏ, ਜੋ ਦੇਣਾ ਹੈ ਇੱਕ ਡੱਬਾ ਔਰ ਨਾਲ ਜੋ ਵੀ ਹੈ ਸਾਡਾ ਉਹ ਦੇਵਾਂਗੇ, ਠੀਕ ਹੈ ਦੋਸਤੋ। ਲਓ ਜੀ, ਤੇ ਰੱਖ ਕੇ ਦੇ ਦਿੰਦੇ ਹਾਂ ਆਪਾਂ ਸ਼ਗਨ, ਠੀਕ ਹੈ ਦੋਸਤੋ। ਸ਼ਗਨ ਦੇ ਕੇ ਆਪਾਂ ਉਹਨਾਂ ਨੂੰ ਕਿਹਾ ਸੀ ਕਿ ਸਾਡੇ ਉਹ ਬੰਨ ਕੇ ਜਾਓ ਤੇ ਬੰਦਰਬਾਰ, ਠੀਕ ਹੈ ਦੋਸਤੋ। ਚਲੋ ਜੀ, ਮਿਲਦੇ ਹਾਂ ਥੋੜੀ ਦੇਰ 'ਚ ਤੁਹਾਨੂੰ ਆਪਾਂ ਨਹਾ ਧੋ ਕੇ, ਠੀਕ ਹੈ ਮਿੱਤਰੋ। ਨਹਾਇਆ ਵੀ ਨਹੀਂ ਹੈਗਾ, ਮੈਂ ਤਾਂ ਨਹਾਉਣ ਲੱਗਿਆ ਸੀ, ਫਿਰ ਬਲੌਗ ਅਪਲੋਡ ਕਰਨ ਲੱਗਿਆ ਸੀ ਕਿ ਤੁਸੀਂ ਦੇਖ ਪਾਓਗੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਸਾਢੇ ਅੱਠ ਹੋ ਗਏ, ਨੌ ਵਜੇ ਆਪਣਾ ਬਲੌਗ ਆ ਜਾਂਦਾ ਹੈ। ਤਾਂ ਕਰਕੇ ਮੈਂ ਅਪਲੋਡ ਕਰਕੇ ਫੇਰ ਜਾ ਕੇ ਨਹਾ ਧੋਣਾ ਹੈ, ਤੁਹਾਡੇ ਕਰਕੇ ਦੋਸਤੋ, ਤੁਹਾਡੇ ਕਰਕੇ।
ਲਓ ਜੀ ਮਿੱਤਰੋ, ਹੋ ਗਏ ਰੈਡੀ ਸ਼ੈਡੀ, ਨਹਾ ਧੋ ਲਏ, ਹੋਰ ਦਾੜੀ ਵਗੈਰਾ ਵੀ ਕਰ ਲਈ ਹੈ। ਅੱਜ ਸਾਰਾ ਕੁਝ ਹੋ ਗਿਆ ਓਕੇ ਦੀ ਰਿਪੋਰਟ ਦੇਖੋ ਜੀ। ਤੇ ਸਾਰਾ ਝਾੜੂ ਪੋਚਾ ਵੀ ਕਰ ਲਿਆ ਸਾਰੇ ਘਰ ਵਾਲਿਆਂ ਨੇ, ਸਾਰੇ ਲੱਗੇ ਹੋਏ ਨੇ, ਝਾੜੂ ਪੋਚਾ ਕਰਕੇ ਵਿਹਲੇ ਹੋ ਗਏ ਹੈ। ਔਰ ਲਓ ਜੀ, ਕਾਕੂ ਦੁੱਧ ਵੀ ਪੀ ਰਿਹਾ ਦੋਸਤੋ। ਲਓ ਜੀ, ਕਾਕੂ ਦੁੱਧ ਪੀ ਰਿਹਾ ਏ, ਚਲੋ ਜੀ ਪੀਣ ਦਿਓ। ਔਰ ਰਵੀਤਾ ਰਾਣੀ ਵੀ ਨਹਾਉਣ ਦੀ ਤਿਆਰੀ ਕਰ ਰਹੀ ਹੈ। ਤੇ ਚਲੋ ਠੀਕ ਹੈ ਦੋਸਤੋ, ਚਲੋ ਮਿਲਦੇ ਹਾਂ ਫਿਰ ਥੋੜ੍ਹੀ ਦੇਰ 'ਚ। ਠੀਕ ਹੈ ਜੀ, ਰੋਟੀ ਰੋਟੀ ਖਾ ਕੇ ਮੈਂ ਵੀ ਪਰੌਂਠੇ ਖਾ ਲਾਂ। ਠੀਕ ਆ, ਦਹੀਂ ਦੇ ਨਾਲ ਪਰੌਂਠੇ ਖਾ ਕੇ ਮਿਲਦੇ ਹਾਂ ਫਿਰ ਤੁਹਾਨੂੰ ਥੋੜ੍ਹੀ ਦੇਰ ਮੇਂ। ਠੀਕ ਆ ਮਿੱਤਰੋ। ਲਓ ਜੀ ਦੋਸਤੋ, ਚਲੋ ਜੀ ਬਣ ਆਪਣੇ ਪੈ ਰੋਟੀ ਦਹੀਂ ਕੇ ਸਾਥ ਪਰੌਂਠੇ ਖਾਏਂਗੇ ਦੋਸਤੋ। ਲਓ ਜੀ, ਦਹੀਂ ਦੇ ਨਾਲ ਪਰੌਂਠੇ, ਲਓ ਜੀ ਦਹੀਂ ਦੇ ਨਾਲ ਖਾਵਾਂਗੇ ਆਪਾਂ ਪਰੌਂਠੇ। ਲਓ ਜੀ ਦੇਖੋ ਜੀ, ਰਵੀਤਾ ਰਾਣੀ ਦੇਖੋ ਜੀ ਕਿਵੇਂ ਜਾ ਰਹੀ ਹੈ ਟਾਟੇ ਬਾਟੇ ਕਰਨਗੇ। ਲਓ ਜੀ ਦੋਸਤੋ, ਰਵੀਤਾ ਰਾਣੀ ਜਾ ਰਹੀ ਹੈ ਨਹਾਉਣ ਵਾਸਤੇ ਟਾਟੇ ਬਾਟੇ ਕਰਕੇ। ਲਓ ਜੀ ਦੋਸਤੋ, ਚਲੋ ਜੀ ਕੋਈ ਗੱਲ ਨਹੀਂ, ਨਹਾ ਲੈਣ ਦਿਓ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਲਓ ਜੀ ਦੋਸਤੋ, ਤੁਹਾਨੂੰ ਠਾਕੁਰ ਜੀ ਦੇ ਦਰਸ਼ਨ ਕਰਵਾ ਦਿੰਨੇ ਆ। ਲਓ ਜੀ, ਰੋਟੀ ਤੋਂ ਖਾਣ ਤੋਂ ਬਾਅਦ ਆਪਾਂ ਪੂਜਾ ਕਰ ਲਈ ਹੈ ਤੇ ਠਾਕੁਰ ਜੀ ਦੇ ਕਰੋ ਦਰਸ਼ਨ। ਲਓ ਜੀ, ਜੈ ਸ਼੍ਰੀ ਰਾਧੇ ਰਾਧੇ, ਠਾਕੁਰ ਜੀ ਦੇ ਕਰੋ ਦਰਸ਼ਨ ਦੋਸਤੋ। ਤੇ ਲਓ ਜੀ, ਮਿਲਦੇ ਹਾਂ ਫਿਰ ਤੁਹਾਨੂੰ ਥੋੜੀ ਦੇਰ ਚ ਪਰੌਂਠੇ ਖਾ ਕੇ। ਠੀਕ ਹੈ ਦੋਸਤੋ, ਪਰੌਂਠੇ ਪਰੌਂਠੇ ਖਾ ਕੇ ਸਾਰਾ ਕੁਛ ਫਿਰ ਮਿਲਦੇ ਆ ਤੁਹਾਨੂੰ ਆਪਾਂ। ਲਓ ਜੀ ਦੋਸਤੋ, ਆ ਗਏ ਆਪਣੇ ਆਲੂ ਵਾਲੇ ਪਰੌਂਠੇ ਦਹੀਂ ਦੇ ਨਾਲ। ਦੇਖੋ ਜੀ, ਦਹੀਂ ਦੇ ਨਾਲ ਆਲੂ ਵਾਲੇ ਪਰੌਂਠੇ। ਲਓ ਜੀ ਮਿੱਤਰੋ, ਨਾਲੇ ਪੀ ਰਿਹਾ ਦੇਖੋ ਜੀ ਆਪਣਾ ਸ਼ੇਰ ਦੁੱਧ। ਚਲੋ ਜੀ, ਮਿਲਦੇ ਆ ਫਿਰ ਪਰੌਂਠੇ ਖਾ ਕੇ ਤੁਹਾਨੂੰ। ਠੀਕ ਹੈ ਦੋਸਤੋ। ਹਾਂਜੀ ਮਿੱਤਰੋ, ਲਓ ਜੀ ਰੋਟੀ ਪਾਣੀ ਖਾ ਲਿਆ ਆਪਾਂ ਨੇ ਆਲੂ ਵਾਲੇ ਪਰੌਂਠੇ ਦਹੀਂ ਦੇ ਨਾਲ। ਤੇ ਲਓ ਜੀ, ਹੁਣ ਬਰਫ਼ ਤੇ ਚਾਹ ਲੈ ਕੇ ਚੱਲਦੇ ਹਾਂ ਆਪਾਂ, ਸੁਨੀਲ ਰਾਣੇ ਨੂੰ ਦੇ ਕੇ ਆਉਂਦੇ ਹਾਂ। ਤੇ ਆਪਾਂ ਲੈ ਕੇ ਆਉਣੀ ਆ ਸਬਜ਼ੀ। ਸਬਜ਼ੀ 'ਚ ਕਹਿੰਦੇ ਜਾਂ ਤਾਂ ਕੱਦੂ ਲਿਆਓ, ਜਾਂ ਭਿੰਡੀ ਲਿਆਓ, ਜਾਂ ਤੋਰੀਆ ਲਿਆਓ, ਤਿੰਨੇ ਚੀਜ਼ਾਂ 'ਚੋਂ ਇੱਕ ਚੀਜ਼ ਲੈ ਕੇ ਆਉਣੀ ਆ ਦੋਸਤੋ। ਟਾਰਗੇਟ ਵੱਡਾ ਹੀ ਮਿਲ ਗਿਆ ਆਪਾਂ ਨੂੰ। ਠੀਕ ਆ ਦੋਸਤੋ, ਚਲੋ ਮਿਲਦੇ ਆ ਥੋੜੀ ਦੇਰ 'ਚ ਤੁਹਾਨੂੰ, ਲੈ ਕੇ ਚੱਲਦੇ ਆ ਆਪਾਂ ਸ਼ੌਪ ਤੇ ਚਾਹ ਤੇ ਬਰਫ਼। ਠੀਕ ਆ ਮਿੱਤਰੋ। ਲਓ ਜੀ ਦੋਸਤੋ, ਆ ਗਏ ਆਪਣੀ ਸ਼ੌਪ ਤੇ। ਲਓ ਜੀ ਦੋਸਤੋ, ਲਿਆਏ ਚਾਹ ਤੇ ਬਰਫ਼। ਤੇ ਸੁਨੀਲ ਰਾਣਾ ਗਿਆ ਏ ਬਰਫ਼ ਪਾਣ ਵਾਟਰ ਕੂਲਰ 'ਚ। ਤੇ ਲਓ ਜੀ, ਆਪਾਂ ਨੂੰ ਕੰਮ ਮਿਲਿਆ, ਇੱਕ ਸਬਜ਼ੀ ਲੈ ਕੇ ਜਾਣੀ ਆ ਤੇ ਇੱਕ ਕੋਈ ਹੈ ਜੀ ਜੜੀ ਬੂਟੀ ਲੈ ਕੇ ਜਾਣੀ ਆ, ਜੋ ਕਿ ਉਹ ਪੰਜੀਰੀ ਪੰਜੂਰੀ 'ਚ ਪਾਣੀ ਆ। ਠੀਕ ਹੈ ਦੋਸਤੋ, ਚਲੋ ਜੀ ਮਿਲਦੇ ਆ, ਉਹ ਲੈ ਕੇ ਚੱਲਦੇ ਆ। ਠੀਕ ਹੈ ਦੋਸਤੋ। ਲਓ ਜੀ ਦੋਸਤੋ, ਭਿੰਡੀਆਂ, ਕੱਦੂ, ਤੋਰੀਆਂ। ਲਓ ਜੀ ਆਪਾਂ ਨੇ ਲੈ ਲਈਆਂ ਭਿੰਡੀਆਂ ਦੋਸਤੋ। ਚਲੋ ਜੀ, ਭਿੰਡੀਆਂ ਲੈ ਲਈਆਂ ਤੇ ਚੱਲਦੇ ਹਾਂ ਹੁਣ ਆਪਣੀ ਸ਼ੌਪ ਆ ਇਹ। ਭਿੰਡੀ ਲੈ ਲਈ, ਭਿੰਡੀ ਲੈ ਕੇ ਚੱਲਦੇ ਹਾਂ ਘਰ ਨੂੰ ਦੋਸਤੋ। ਠੀਕ ਆ ਦੋਸਤੋ।
ਲਓ ਜੀ ਦੋਸਤੋ, ਲੈ ਆਏ ਭਰਿੰਡੀਆਂ ਤੇ ਨਾਲ ਲੈ ਆਏ ਕਮਰ ਕਸ ਰਵੀਤਾ ਰਾਣੀ ਦੇ ਲ- ਵਾਸਤੇ। ਮੈਂ ਤਾਂ ਕਹਿੰਦਾ ਸੀ ਇਹਦੇ ਮਾਰ ਕੇ ਦੋ ਸੋਟੇ ਇਹਦੀ ਕਮਰ ਕਸੀ ਕੱਸ ਦਿੰਨੇ ਆ ਆਪਾਂ, ਜਿਵੇਂ ਮੰਜੇ ਨੂੰ ਕੱਸ ਦਿੰਨੇ ਆ ਨਾ, ਇਹਦੀ ਵੀ ਕਮਰ ਕੱਸ ਦਾਂਗੇ। ਪੈਸੇ ਲਾਉਣ ਦੀ ਕੀ ਲੋੜ ਸੀ, ਆਪਣੇ ਲਵੇ ਸਭ ਕੁਛ ਹਥਿਆਰ ਹੈਗੇ ਨੇ ਆਪਣੇ ਲਵੇ। ਇਹਦੀ ਮਾਰ ਕੇ ਆਪਾਂ ਘਸੁੰਨ ਕਰ ਦਾਂਗੇ ਇਹਨੂੰ ਸਿੱਧੀ ਆਪਾਂ। ਦੋਸਤੋ, ਜੋ ਕਿ ਇਹ ਕਹੀ ਜਾਂਦੀ ਹੈ ਕਿ ਮੈਂ ਐਵੇਂ ਐਵੇਂ ਆ, ਦਸ ਦਿਨ ਬਾਅਦ ਠੀਕ ਹੋ ਜਾਏਗੀ ਕਿ ਨਹੀਂ ਦੋਸਤੋ? ਤੁਹਾਡੀ ਦੁਆ ਸਦਕਾ ਦੇ ਨਾਲ ਦਸ ਦਿਨਾਂ ਬਾਅਦ ਟੱਲੀ ਐ ਸੈੱਟ ਹੋ ਜੂ, ਐਨ ਓਕੇ ਦੀ ਰਿਪੋਰਟ। ਉਹੀਓ ਘਾਬਰੀ ਜਾਂਦੀ ਹੈ। ਚਲੋ ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜੂਗਾ ਦੋਸਤੋ। ਠੀਕ ਹੈ ਮਿੱਤਰੋ, ਫਿਰ ਮਿਲਦੇ ਆ ਤੁਹਾਨੂੰ ਸ਼ਾਮ ਨੂੰ। ਲੈ ਕੇ ਵੀ ਜਾਣਾ ਹੈ ਡਾਕਟਰ ਦੇ ਪਾਸ, ਲੈ ਕੇ ਜਾਵਾਂਗੇ ਤੇ ਉੱਥੇ ਨਾਮ ਵੀ ਲਿਖਣਾ ਹੈ। ਹਜੇ ਨਾਮ ਚਾਰ ਪੰਜ ਡਿਸਾਈਡ ਹੋਏ ਨੇ ਤੇ ਕਮੈਂਟਾਂ 'ਚ ਨਾਮ ਵੀ ਆ ਰਹੇ ਨੇ। ਕੋਈ ਬੋਲ ਰਿਹਾ ਮਨਤੇਜ, ਕੋਈ ਬੋਲ ਰਿਹਾ ਕਾਨਾ, ਕੋਈ ਬੋਲ ਰਿਹਾ ਹੈ ਰਾਘਵ, ਕੋਈ बहुत नाम आ रहे हैं दोस्तों। चलो जी, देखते हैं, फिर आपको नाम बताएंगे तो कमेंट में ज़रूर बताएंगे, हाँ आप वीडियो में ज़रूर बताएंगे आपको। ठीक है दोस्तों, चलो जी थोड़ी देर में मिलते हैं फिर आपको। ਹੈਲੋ ਦੋਸਤੋ, ਲੋ ਜੀ ਆ ਗਏ ਅਸੀਂ ਘਰੇ ਦੁਕਾਨ ਤੋਂ ਰੋਟੀ ਲੈਣ ਵਾਸਤੇ, ਜੋ ਕਿ ਦੁਪਹਿਰੇ ਰੋਟੀ ਦਾ ਟਾਈਮ ਹੋ ਜਾਂਦਾ ਤੁਹਾਨੂੰ ਪਤਾ ਏ। ਤੇ ਹੋ ਗਿਆ ਟਾਈਮ, ਦੇਖੋ ਜੀ ਦੋ ਵੱਜ ਗਏ ਨੇ ਤੇ ਸੁਨੀਲ ਵਾਲਿਆਂ ਦੀ ਰੋਟੀ ਵੀ ਦੇ ਕੇ ਆਣੀ ਹੈ ਤੇ ਬੱਚਿਆਂ ਨੂੰ ਲੈ ਕੇ ਵੀ ਆਉਣਾ ਹੈ। ਕੰਮ ਬਹੁਤ ਹੁੰਦੇ ਨੇ ਦੋਸਤੋ, ਤੁਹਾਨੂੰ ਪਤਾ ਹੀ ਆ। ਤੇ ਆਪਾਂ ਹੁਣੇ ਆਏ ਆ ਤੇ ਅੰਦਰ ਜਾ ਨਹੀਂ ਸਕਦੇ ਕਿਉਂਕਿ ਹਜੇ ਅਲਾਉਡ ਨਹੀਂ ਹੈਗਾ ਕਿ ਜਦ ਤੱਕ ਆਪਾਂ ਬਾਹਰ ਆ ਕੇ ਦੋ ਮਿੰਟ ਬੈਠ ਨਹੀਂ ਜਾਂਦੇ ਤਾਂ ਅੰਦਰ ਜਾਣਾ ਅਲਾਉਡ ਨਹੀਂ ਹੈਗਾ ਦੋਸਤੋ। ਚਲੋ ਜੀ ਕੋਈ ਗੱਲ ਨਹੀਂ, ਪਰ ਆਪਾਂ ਬਾਹਰ ਦੀ ਬਾਹਰ ਹੀ ਲੰਘ ਜਾਂਦੇ ਹਾਂ ਕਿਉਂਕਿ ਰੋਟੀ ਵੀ ਦੇ ਕੇ ਆਉਣੀ ਆ, ਟਾਈਮ ਵੀ ਹੋ ਗਿਆ, ਦੋਨੇ ਕੰਮ ਕਰ ਆਉਂਦੇ ਹਾਂ, ਫਿਰ ਆ ਕੇ ਆਪਾਂ ਮਿਲਦੇ ਹਾਂ। ਠੀਕ ਹੈ ਦੋਸਤੋ, ਰੋਟੀ ਵੀ ਖਾਵਾਂਗੇ ਆਪਾਂ, ਪਹਿਲਾਂ ਰੋਟੀ ਦੁਕਾਨ ਤੇ ਦੇ ਕੇ ਆਈਏ ਦੋਸਤੋ। ਠੀਕ ਹੈ ਮਿੱਤਰੋ ਜੀ। और जी मित्रों आ गए हैं स्कूल से लेके इनको शैतानों को लेके आए हैं। ले देखिए शैतान को देखिए, ये देखिए ये भी शैतान है, सारे ये शैतान ही हैं, ये सारा ही शैतान है। इनको ले आया, छुट्टी हो गई है। पहले टीचरों का दिमाग खा रहे थे, अब ये घर में आके दिमाग खाएंगे। ठीक है दोस्तों, चलो जी अभी अंदर जा नहीं सकते हैं, थोड़ा वेट कीजिए, अंदर जाएंगे फिर रवीता रानी के पास। ठीक है दोस्तों, फिर आपको दिखाएंगे छोटे को। ਠੀਕ ਹੈ ਮਿੱਤਰੋ, ਚਲੋ ਜੀ ਆਪਾਂ ਰੋਟੀ ਖਾ ਲਈਏ। ਰੋਟੀ 'ਚ ਕੀ ਬਣਾਇਆ ਏ? ਲਓ ਜੀ ਭਿੰਡੀ ਬਣਾਈ ਹੈ ਜੋ ਆਪਾਂ ਲੈ ਕੇ ਆਏ ਤੇ ਸਵੇਰੇ ਦੋਸਤੋ। ਚਲੋ ਜੀ ਪੈਕ ਹੋ ਰਹੀ ਹੈ ਰੋਟੀ, ਆਪਾਂ ਖਾਵਾਂਗੇ। ਠੀਕ ਹੈ ਦੋਸਤੋ, ਮਿਲਦੇ ਹਾਂ ਥੋੜੀ ਦੇਰ 'ਚ ਫਿਰ। ਲਓ ਜੀ ਦੋਸਤੋ ਆ ਗਈ ਰੋਟੀ ਆਪਣੇ, ਖਾਵਾਂਗੇ ਹੁਣ ਰੋਟੀ ਭਿੰਡੀ ਕੇ ਨਾਲ ਤੇ ਨਾਲੇ ਰਾਇਤਾ ਹੈ ਦੋਸਤੋ। ਤੇ ਲਓ ਜੀ ਰਵਿਤਾ ਰਾਣੀ ਆ ਪਈ ਆ ਤੇ ਆ ਕਾਕਾ ਦੁੱਧ ਪੀ ਰਿਹਾ ਦੋਸਤੋ। ਠੀਕ ਹੈ, ਫਿਰ ਮਿਲਦੇ ਹਾਂ ਆਪਾਂ, ਠੀਕ ਹੈ, ਰੋਟੀ ਖਾ ਕੇ। ਠੀਕ ਹੈ ਦੋਸਤੋ। ਦੋਸਤੋ ਆ ਗਏ ਆਪਾਂ ਪੈਟਰੋਲ ਪੰਪ ਤੇ, ਕਰਵਾਉਂਦੇ ਹਾਂ ਸਕੂਟਰੀ ਦੀ ਹਵਾ ਟਾਈਟ ਜਿਹੜੀ ਢਿੱਲੀ ਹੋਈ ਹੋਈ ਸੀ, ਨਾਲੇ ਇਹ 'ਚ ਫੂਕ ਪਾ ਕੇ ਹੋ ਜੂਗੀ ਟਾਈਟ ਇਹਦੀ ਹਵਾ। ਲਓ ਜੀ ਮਿੱਤਰੋ ਕਰਤੀ ਹਵਾ ਟਾਈਟ, ਪਾਤੀ। ਲਓ ਜੀ ਮਿੱਤਰੋ ਮਿਲਦੇ ਆ ਫਿਰ ਥੋੜੀ ਦੇਰ 'ਚ। ਠੀਕ ਹੈ ਦੋਸਤੋ, ਚੱਲੀਏ ਜੀ ਆਪਾਂ ਘਰ ਨੂੰ।
ਬੱਚੇ ਨੂੰ ਟਿਊਸ਼ਨ ਛੱਡਿਆ ਏ, ਹੁਣ ਚੱਲਦੇ ਆ ਹਸਪੀਟਲ। ਠੀਕ ਆ ਦੋਸਤੋ। ਲਓ ਜੀ, ਦੇਖੋ ਜੀ, ਸਾਡੇ ਪਟਿਆਲਾ ਗੇਟ ਪੂਰਾ ਰੋਡ ਬਣਿਆ ਹੋਇਆ, ਦੇਖੋ ਜੀ। ਚਲੋ ਜੀ, ਮਿਲਦੇ ਆ ਹੁਣ, ਕਿਉਂਕਿ ਮੈਂ ਸਕੂਟਰੀ ਚਲਾ ਰਿਹਾ। ਠੀਕ ਆ ਦੋਸਤੋ, ਮਿਲਦੇ ਆ ਥੋੜੀ ਦੇਰ ਚ ਸੋਨੂੰ। ਠੀਕ ਆ ਜੀ, ਓਕੇ। ਲਓ ਜੀ, ਬੱਚਿਆਂ ਨੂੰ ਛੱਡ ਕੇ ਆ ਗਏ ਆ, ਤੇਲ ਤੂਲ ਪਵਾ ਲਿਆ ਏ ਤੇ ਹੁਣ ਚੱਲਾਂਗੇ ਲੈ ਕੇ ਹਸਪੀਟਲ ਚੱਲਾਂਗੇ ਦੋਸਤੋ, ਹਸਪੀਟਲ ਲੈ ਕੇ ਚੱਲਾਂਗੇ। ਨਾਮ ਆਪਾਂ ਉੱਥੇ ਲਿਖ ਕੇ ਦੇ ਕੇ ਆਣਾ ਏ। ਦੇਖਦੇ ਆ ਫਿਰ, ਪਹਿਲਾਂ ਆਪਾਂ ਨਾਮ ਡਿਸਾਈਡ ਕਰਨਾ ਹੈ ਕਿ ਕਿਹੜਾ ਨਾਮ ਰੱਖਣਾ। ਠੀਕ ਹੈ ਦੋਸਤੋ, ਫਿਰ ਅੱਜ ਦਾ ਆਪਾਂ ਟਾਈਮ ਹੋਰ ਲੈ ਕੇ ਆਵਾਂਗੇ ਤੇ ਕੱਲ੍ਹ ਨੂੰ ਫੋਨ ਤੇ ਆਪਾਂ ਲਿਖਾ ਦਾਂਗੇ। ਠੀਕ ਹੈ ਦੋਸਤੋ, ਤੇ ਅੱਜ ਡਿਸਾਈਡ ਹੋਇਆ ਨਹੀਂ ਹੈਗਾ ਕੀ ਨਾਮ ਲਿਖਣਾ ਹੈ। ਠੀਕ ਹੈ ਮਿੱਤਰੋ, ਤੇ ਕੱਲ੍ਹ ਨੂੰ ਆਪਾਂ ਫੋਨ ਤੇ ਲਿਖਾ ਦਾਂਗੇ। ਉਹਨਾਂ ਨੇ ਕਹਿਤਾ ਕਿ ਕੋਈ ਗੱਲ ਨਹੀਂ, ਸ਼ਨੀ ਸ਼ਨੀ ਸ਼ਨੀਵਾਰ ਐਤਵਾਰ ਆ ਗਿਆ, ਕੋਈ ਗੱਲ ਨਹੀਂ, ਅਸੀਂ ਰਿਪੋਰਟ ਜਿਹੜੀ ਵੀ ਉਹ ਆ ਤਾਂ ਸੋਮਵਾਰ ਨੂੰ ਭੇਜਾਂਗੇ। ਹੁਣ ਤਾਂ ਆਪਾਂ ਨੂੰ ਟਾਈਮ ਮਿਲ ਗਿਆ ਹੈ ਦੋਸਤੋ, ਤੇ ਆਪਾਂ ਅੱਜ ਦੇਖਦੇ ਹਾਂ ਫਿਰ ਕੀ ਬਣਦਾ। ਠੀਕ ਆ ਦੋਸਤੋ, ਪਰ ਅਸੀਂ ਅਸੀਂ ਹਸਪੀਟਲ ਲੈ ਕੇ ਜਾ ਰਹੇ ਹਾਂ। ਤੇ ਲਓ ਜੀ, ਹੋ ਗਈ ਤਿਆਰੀ? ਲਓ ਜੀ, ਹੋ ਗਈ। ਲਓ ਜੀ ਦੋਸਤੋ, ਦੁੱਧ ਪੀ ਕੇ ਇਹਨੂੰ ਲੈ ਕੇ ਜਾਵਾਂਗੇ, ਦੁੱਧ ਪੀ ਰਿਹਾ ਹਜੇ, ਤੇ ਫਿਰ ਲੈ ਕੇ ਚੱਲਦੇ ਹਾਂ ਹਸਪੀਟਲ। ਠੀਕ ਹੈ ਦੋਸਤੋ, ਡਾਕਟਰ ਨੂੰ ਦਿਖਾ ਕੇ ਆਉਂਦੇ ਹਾਂ, ਤਿੰਨ ਦਿਨ ਹੋ ਗਏ ਅੱਜ। ਠੀਕ ਹੈ ਦੋਸਤੋ, ਫਿਰ ਆਪਾਂ ਮਿਲਾਂਗੇ ਤੁਹਾਨੂੰ, ਚੱਲਦੇ ਹਾਂ ਫਿਰ ਆਪਾਂ। ਲਓ ਜੀ ਦੋਸਤੋ, ਆ ਗਏ ਹਸਪੀਟਲ 'ਚ। ਲਓ ਜੀ, ਦੇਖੋ ਜੀ, ਇਹਨੂੰ ਆਏ ਆ ਹਸਪੀਟਲ 'ਚ ਲੈ ਕੇ ਦੋਸਤੋ, ਤੇ ਦੇਖੋ ਜੀ। ਜੀ ਮਿੱਤਰੋ, ਆ ਗਏ ਅਸੀਂ ਡਾਕਟਰ ਦੇ ਦਿਖਾ ਕੇ ਕਾਕੂ ਨੂੰ, ਤੇ ਚਲੋ ਚੱਲਦੇ ਹਾਂ ਹੁਣ ਘਰ ਨੂੰ। ਠੀਕ ਆ ਦੋਸਤੋ, ਮਿਲਦੇ ਹਾਂ ਫਿਰ। ਠੀਕ ਆ ਸਾਡਾ ਕਾਕੂ, ਦੇਖੋ ਜੀ। ਲਓ ਜੀ ਦੋਸਤੋ, ਆ ਗਏ ਅਸੀਂ ਹਸਪੀਟਲ ਚੋਂ ਔਰ ਆਪਾਂ ਲਿਆਏ। ਠੀਕ ਹੈ, ਸਭ ਕੁਝ ਠੀਕ ਹੈ। ਦੇਖੋ ਜੀ, ਸੁੱਤਾ ਪਿਆ ਹੈ, ਸਭ ਠੀਕ ਹੈ और आप सभी की कृपा से सब ठीक है ਦੋਸਤੋ, ਸਭ ਲੋਟ ਆ। ਤੇ ਨਾਮ ਆਪਾਂ ਰੱਖਿਆ ਏ, ਹਜੇ ਰੱਖਾਂਗੇ, ਕਿਉਂਕਿ ਉਹਨਾਂ ਨੇ ਕਿਹਾ ਕਿ ਦੋ ਦਿਨ ਦਾ ਟਾਈਮ ਹਜੇ ਤੁਹਾਨੂੰ ਹੋਰ ਵੀ ਆ, ਤਾਂ ਤੁਸੀਂ ਸੋਚ ਕੇ ਸਮਝੋ। ਆਪਾਂ ਐਂ ਕਰਾਂਗੇ, ਜਦ ਸਾਰੇ ਬੱਚੇ ਲੈ ਕੇ ਆਉਂਗਾ ਨਾ मैं, बच्चों से पर्चियां उठाएंगे, जो नाम निकलेगा पर्चियां से उठाएंगे, जो भी कमेंट में नाम आए हुए हैं और उनके नाम लिख के और हमारे घर वालों के नाम लिख के सारे पर्ची उठाएंगे, जो नाम लिख निकल गया वो उसका रख देंगे। ठीक है दोस्तों, ठीक है जी, चलो मिलते हैं। जब बच्चों को ट्यूशन से लेके आऊँगा तो पर्चियाँ बनाएंगे, तो वहाँ पर्ची उठाएंगे तो वही नाम लिखेंगे, तो फ़ोन करके बता देंगे, वो भी लिख देंगे वो। ठीक है दोस्तों, मिलते हैं फिर थोड़ी देर में बच्चों को लेके आने में। लो जी दोस्तों, आ गए बच्चों को लेके। देखिए, बच्चों ने आते साथ टूट पड़े हैं लंगर की ओर, रोटी खा रहे हैं, टूट पड़े हैं दोस्तों।
और चलो जी, अभी सोनी खा के पर्चियाँ बनाएगी। पर्चियों में नाम लिखेंगे जो कमेंटों में आए हैं और जो हमारे घर वालों ने लिखे हैं, तो जिसकी पर्ची उठाएंगे एक पर्ची तो काम बन जाएगा दोस्तों अपना। ठीक है दोस्तों, चलो मिलते हैं आपको थोड़ी देर में। लो जी दोस्तों, आ गए शो बढ़ा के हम अपने काम से और घर पहुंच गए हैं। लो जी, आ गए सारे।
ਰਾਧੇ ਰਾਧੇ ਮਿੱਤਰੋ, ਮੈਂ ਤੁਹਾਡਾ ਛੋਟਾ ਵੀਰ ਸੁਨੀਲ ਰਾਣਾ।
ਤੇ
ਦੇਖੋ ਜੀ।
लो जी, आप ਗੁੰਗੀ ਦੇ ਵੀ ਕਰੋ ਦਰਸ਼ਨ। लो, ये देख रही है नाटक। जैसे भी आपको आवाज़ सुनाई नहीं दी ना, ऐसी इसको भी सुनाई नहीं देता है। ले माधव, राधे राधे। लो जी दोस्तों, और इधर सब्जी वगैरह बन रही है। देखो दोस्तों, इधर आ, बना रहे हैं कुछ सामान वगैरह। और दोस्तों, इधर देखते हैं और ये देखिए, नैन्सी और काकू के पास पड़ी है और काकू भी खेल रहा है और काकू अपनी नानी के पास बैठा है भाई दोस्तों। और इधर देखिए, पड़ी है रविता रानी। लो जी दोस्तों, हम चलते हैं, अभी हमारी किट्टी पार्टी है, पर हम वहाँ वहाँ ब्लॉग बनाने के लिए मैं तो तैयार हूँ, पर वो बनाने नहीं देते हैं, क्यों क्यों बोलते हैं कि हमें शर्म आती है। चलो कोई बात नहीं है, आज का ब्लॉग हम यहीं समाप्त करते हैं, क्यों मैं जा रहा हूँ किट्टी पार्टी पे और मैं आऊँगा रात को लेट और कम से कम बज जाएंगे साढ़े नौ, साढ़े नौ, पौने दस, दस बज जाएंगे। चलो जी दोस्तों, मिलते हैं फिर अगले ब्लॉग में। जब तक के लिए करेंगे बाय बाय और जय हिंद दोस्तों, जय हिंद करेंगे, जय हिंद। लो जी दोस्तों, ठीक है।